ਵੈਸੇ ਤਾਂ ਸਾਰੇ ਮਾਲਵੇ 'ਚ ਉਹਨਾਂ ਨੇ ਗਏ ਪ੍ਰਚਾਰ ਕੀਤਾ, ਪਰ ਇਹਦੇ 'ਚ ਦੋ ਘਟਨਾਵਾਂ, ਇੱਕ ਉਹ ਸਾਬੋ ਕੀ ਤਲਵੰਡੀ ਜਾਂਦੇ ਆ, ਉੱਥੇ ਪੰਦਰਾਂ ਦਿਨ ਰਹਿੰਦੇ ਆ ਤੇ ਇਤਿਹਾਸ ਕਹਿੰਦਾ ਵੀ ਉੱਥੇ ਉਹਨਾਂ ਨੇ ਇੱਕ ਸਰੋਵਰ ਵੀ ਉਹਦਾ ਤਿਆਰ ਕੀਤਾ।
ਜੀ। ਹੂੰ।
ਇਦੋਂ ਬਾਅਦ ਜਿਹੜੀ ਖਾਸ ਘਟਨਾ ਤੇ ਜਿਹਦਾ ਬਾਰ-ਬਾਰ ਜ਼ਿਕਰ ਕਰਨਾ ਜ਼ਰੂਰੀ ਵੀ ਹੈ ਤੇ ਆਉਂਦਾ ਵੀ ਹੈ, ਉਹ ਆ ਕੇ ਗੁਰੂ ਸਾਹਿਬ ਨੇ ਧਮਤਾਨ ਜਾ ਕੇ ਬਕਾਇਦਾ ਇੱਕ ਸਿੱਖੀ ਦਾ ਕੇਂਦਰ ਸਥਾਪਿਤ ਕੀਤਾ ਸਿੱਖਾਂ ਦੇ ਕਹਿਣ ਤੇ, ਧਮਤਾਨ।
ਹੂੰ। ਜੀ। ਹੂੰ ਹੂੰ।
ਔਰ ਉੱਥੇ ਕਾਫੀ ਚਿਰ ਰਹੇ ਔਰ ਉੱਥੇ ਗੁਰੂ ਸਾਹਿਬ ਨੇ ਗੁਰੂ ਸਾਹਿਬ ਦੇ ਪ੍ਰਚਾਰ ਦਾ ਐਡਾ ਵੱਡਾ ਪ੍ਰਭਾਵ ਲੋਕਾਂ ਤੇ ਪਿਆ ਕਿ ਲੋਕ ਧੜਾ ਧੜ ਜਿਹੜੇ ਆ ਉਹ guru nanak ਦੇ ਮੱਤ ਨੂੰ ਅਪਣਾਉਣ ਲੱਗ ਪਏ।
ਜੀ। ਹੂੰ ਹੂੰ।
ਔਰ ਇੱਥੇ ਇਹ ਵੀ ਆਉਂਦਾ ਕਿ ਬਹੁਤ ਸਾਰੇ ਉਦਾਸੀ ਵੀ ਜਿਹੜੇ ਰਹਿ ਗਏ ਸੀਗੇ ਹਾਲੇ, ਜਿਹੜੇ ਸਿੱਖੀ 'ਚ ਨਹੀਂ ਸੀ ਆਏ, ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਚਾਰ ਜਦੋਂ ਉਹਨਾਂ ਨੇ ਸੁਣਿਆ ਤੇ ਉਹ ਵੀ ਸਾਰੇ ਉਦਾਸੀ ਭੇਖ ਛੱਡ ਕੇ ਜਿਹੜੇ ਉਹ ਸਿੱਖੀ 'ਚ ਆਉਣਾ ਸ਼ੁਰੂ ਹੋ ਗਏ।
ਹੂੰ ਹੂੰ।